ਆਉਣ ਵਾਲੇ ਪੰਜਾਂ ਤੋਂ ਦਸਾਂ ਸਾਲਾਂ ਦੇ ਵਿੱਚ ਘਰ ਘਰ ਟਕਲੇ ਪੈਦਾ ਹੋ ਜਾਣੇ ਆ, ਕਿਉਂਕਿ ਝੜਦੇ ਵਾਲਾਂ ਦੀ ਸਮੱਸਿਆ ਹੀ ਇੰਨੀ ਹੈ। ਬੱਸ ਸਟੈਂਡ ਤੇ, ਕਲੱਬਾਂ 'ਚ, ਪੱਬਾਂ 'ਚ, ਰੈਸਟੋਰੈਂਟਾਂ 'ਚ ਟਕਲੇ ਨਜ਼ਰ ਆਉਣਗੇ। ਘਰ ਘਰ ਵਾਲ ਝੜੀ ਜਾਂਦੇ ਆ। ਜਦੋਂ ਵਾਲ ਝੜਨੇ ਆ ਤਾਂ ਵਾਲਾਂ ਦੀ ਗਰੋਥ ਕਿੱਥੋਂ ਹੋਣੀ ਹੈ? ਵਾਲਾਂ ਦੀ ਗਰੋਥ ਉਦੋਂ ਹੀ ਹੋਊਗੀ ਜਦੋਂ ਤੁਹਾਡੇ ਝੜਦੇ ਵਾਲ ਰੁਕਣਗੇ। ਔਰਤਾਂ, ਬੰਦੇ ਆ, ਤੁਸੀਂ ਬਾਜ਼ਾਰ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੇ ਸ਼ੈਂਪੂ, ਤਰ੍ਹਾਂ ਤਰ੍ਹਾਂ ਦੇ ਤੇਲਾਂ ਦਾ ਇਸਤੇਮਾਲ ਕਰਦੇ ਹੋ ਤਾਂ ਕਿ ਤੁਹਾਡੇ ਵਾਲ ਲੰਮੇ ਲੰਮੇ ਹੋ ਜਾਣ। ਅੱਜ ਮੈਂ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਦੱਸਾਂਗਾ ਜਿਸ ਦੇ ਨਾਲ ਝੜਦੇ ਵਾਲ ਵੀ ਰੁਕਣਗੇ ਔਰ ਵਾਲਾਂ ਦੀ ਗਰੋਥ ਵੀ ਬਹੁਤ ਜ਼ਿਆਦਾ ਹੋਏਗੀ। ਇਹਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਇਹ ਕੀ ਆ? ਇਹ ਆ ਸੌ ਰੁਪਏ ਦਾ ਨੋਟ, ਪਰ ਨੋਟ ਦੇ ਉੱਤੇ ਇੱਕ ਇਨਸਾਨ ਹੈ ਜਿਹਦਾ ਨਾਂ ਹੈ ਗਾਂਧੀ। ਮੈਂ ਸੁਣਿਆ ਦੁਨੀਆ ਦੇ ਵਿੱਚ ਸਿਰਫ ਇੱਕ ਗਾਂਧੀ ਪੈਦਾ ਹੋਇਆ ਏ ਜਿਹੜਾ ਇਹ ਤੇ ਲੱਗਿਆ ਹੋਇਆ। ਆਉਣ ਵਾਲੇ ਪੰਜਾਂ ਤੋਂ ਦਸਾਂ ਸਾਲਾਂ ਦੇ ਵਿੱਚ ਘਰ ਘਰ ਗਾਂਧੀ ਪੈਦਾ ਹੋ ਜਾਣੇ ਆ, ਘਰ ਘਰ ਟਕਲੇ ਪੈਦਾ ਹੋ ਜਾਣੇ ਆ। ਤੁਹਾਨੂੰ ਹਰ ਗਲੀ, ਹਰ ਮੋੜ, ਬੱਸ ਸਟੈਂਡ ਤੇ, ਕਲੱਬਾਂ 'ਚ, ਪੱਬਾਂ 'ਚ, ਰੈਸਟੋਰੈਂਟਾਂ 'ਚ ਟਕਲੇ ਨਜ਼ਰ ਆਉਣਗੇ, ਕਿਉਂਕਿ ਝੜਦੇ ਵਾਲਾਂ ਦੀ ਸਮੱਸਿਆ ਹੀ ਇੰਨੀ ਹੈ। ਘਰ ਘਰ ਵਾਲ ਝੜੀ ਜਾਂਦੇ ਆ, ਵਾਲ ਝੜੀ ਜਾਂਦੇ ਆ। ਜਦੋਂ ਵਾਲ ਝੜਨੇ ਆ ਤਾਂ ਵਾਲਾਂ ਦੀ ਗਰੋਥ ਕਿੱਥੋਂ ਹੋਣੀ ਹੈ? ਵਾਲਾਂ ਦੀ ਗਰੋਥ ਉਦੋਂ ਹੀ ਹੋਊਗੀ ਜਦੋਂ ਤੁਹਾਡੇ ਝੜਦੇ ਵਾਲ ਰੁਕਣਗੇ। ਔਰ ਵਾਲਾਂ ਦੀ ਗਰੋਥ ਨੂੰ ਵਧਾਉਣ ਦੇ ਲਈ ਤੁਸੀਂ ਬਾਜ਼ਾਰ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੇ ਸ਼ੈਂਪੂ, ਤਰ੍ਹਾਂ ਤਰ੍ਹਾਂ ਦੇ ਤੇਲਾਂ ਦਾ ਇਸਤੇਮਾਲ ਕਰਦੇ ਹੋ ਤਾਂ ਕਿ ਤੁਹਾਡੇ ਵਾਲ ਲੰਮੇ ਲੰਮੇ ਹੋ ਜਾਣ। ਅੱਜ ਮੈਂ ਤੁਹਾਨੂੰ ਇੱਦਾਂ ਦੀ ਚੀਜ਼ ਦੱਸਾਂਗਾ ਜਿਸ ਦੇ ਨਾਲ ਅਗਰ ਔਰਤਾਂ ਏ ਤਾਂ ਉਹਨਾਂ ਦੀਆਂ ਗੁੱਤਾਂ ਪੈਰਾਂ ਤੱਕ ਜਾਣਗੀਆਂ, ਅਗਰ ਬੰਦੇ ਆ ਉਹਨਾਂ ਦੇ ਵੀ ਪੈਰਾਂ ਤੱਕ ਜਾ ਸਕਦੇ ਆ, ਪਰ ਆਪਾਂ ਨੂੰ ਪੈਰਾਂ ਤੱਕ ਦੀ ਲੋੜ ਨਹੀਂ। ਇੱਦਾਂ ਦੀਆਂ ਚੀਜ਼ਾਂ ਦੱਸਾਂਗਾ ਘਰ ਦੇ ਵਿੱਚ ਤਿਆਰ ਕਰਨ ਨੂੰ ਜਿਸ ਦੇ ਨਾਲ ਤੁਹਾਡੀ ਵਾਲਾਂ ਦੀ ਗਰੋਥ ਬਹੁਤ ਜ਼ਿਆਦਾ ਹੋਏਗੀ। ਝੜਦੇ ਵਾਲਾਂ ਨੂੰ ਵੀ ਰੋਕਾਂਗੇ, ਕਿਉਂਕਿ ਝੜਦੇ ਵਾਲਾਂ ਦੀ ਸਮੱਸਿਆ ਇੰਨੀ ਜ਼ਿਆਦਾ ਏ। ਕੰਘਾ ਕਰਦੇ ਆ ਤਾਂ ਹੱਥ 'ਚ ਵਾਲਾਂ ਦਾ ਗੁੱਛਾ ਆ ਜਾਂਦਾ, ਨਹਾਉਣ ਲੱਗਦੇ ਆ ਤਾਂ ਥੱਲੇ ਵਾਲ ਤੁਰੇ ਫਿਰਦੇ ਜਿੱਦਾਂ ਮੱਛੀਆਂ ਤੁਰੀਆਂ ਫਿਰਨ। ਅਗਰ ਚਿੱਟੀ ਸ਼ਰਟ ਪਾ ਲੈਂਦੇ ਆ ਤਾਂ ਵੀ ਉਹ 'ਤੇ ਵਾਲ ਹੀ ਵਾਲ ਹੋ ਜਾਂਦੇ ਆ। ਔਰ ਝੜਦੇ ਵਾਲਾਂ ਦੀ ਸਮੱਸਿਆ ਨੂੰ ਰੋਕਣ ਦੇ ਲਈ ਬਹੁਤ ਚੀਜ਼ਾਂ ਦਾ ਇਸਤੇਮਾਲ ਕਰਦੇ ਆ, ਪਰ ਫਰਕ ਨਹੀਂ ਪੈਂਦਾ। ਅੱਜ ਮੈਂ ਤੁਹਾਨੂੰ ਟੂ ਇਨ ਵਨ ਇੱਕ ਇੱਦਾਂ ਦਾ ਫਾਰਮੂਲਾ ਦੱਸਾਂਗਾ, ਇੱਦਾਂ ਦਾ ਟਿਪਸ ਦੱਸਾਂਗਾ ਜਿਸ ਦੇ ਨਾਲ ਝੜਦੇ ਵਾਲ ਵੀ ਰੁਕਣਗੇ ਔਰ ਵਾਲਾਂ ਦੀ ਗਰੋਥ ਵੀ ਬਹੁਤ ਜ਼ਿਆਦਾ ਹੋਏਗੀ। ਪਹਿਲਾਂ ਤਾਂ ਕੁਝ ਚੀਜ਼ਾਂ ਦਾ ਧਿਆਨ ਤੁਸੀਂ ਘਰ ਦੇ ਵਿੱਚ ਰਹਿ ਕੇ ਕਰਨਾ ਹੈ। ਹਰ ਬਿਮਾਰੀ ਕਰਵਾਉਣ ਵਾਲੀ ਚੀਜ਼ ਉਹ ਹੈ ਫਾਸਟ ਫੂਡ, ਤੁਹਾਡਾ ਖਾਣ ਪੀਣ। ਜਿੱਦਾਂ ਦਾ ਖਾਂਦੇ ਹੋ ਉੱਦਾਂ ਦਾ ਹੋ ਜਾਂਦੇ ਹੋ। ਅਗਰ ਚੰਗਾ ਖਾਓਗੇ ਤਾਂ ਚੰਗੇ ਹੋ ਜਾਓਗੇ, ਮਾੜਾ ਖਾਓਗੇ ਤਾਂ ਮਾੜੇ ਹੋ ਜਾਓਗੇ। ਪਾਣੀ ਵੱਧ ਪੀਆ ਕਰੋ, ਸੋਚਿਆ ਘੱਟ ਕਰੋ, ਕਿਉਂਕਿ ਜ਼ਿਆਦਾ ਡਿਪਰੈਸ਼ਨ ਲੈਣ ਨਾਲ, ਸੋਚਣ ਦੇ ਨਾਲ ਜਦੋਂ ਤੁਹਾਡੀ ਨੀਂਦ ਘੱਟ ਹੋਏਗੀ, ਘੱਟੋ ਘੱਟ ਛੇ ਤੋਂ ਅੱਠ ਘੰਟੇ ਤੁਹਾਡੀ ਨੀਂਦ ਹੋਣੀ ਚਾਹੀਦੀ ਹੈ।
ਰਾਤ ਦੀ ਨੀਂਦ ਬਹੁਤ ਜ਼ਰੂਰੀ ਹੈ। ਘੱਟ ਸੌਣ ਦੇ ਨਾਲ ਵੀ ਵਾਲ ਝੜਨ ਲੱਗ ਜਾਂਦੇ ਆ, ਵਾਲ ਚਿੱਟੇ ਆ ਜਾਂਦੇ ਆ, ਵਾਲਾਂ ਦੀ ਗਰੋਥ ਰੁਕ ਜਾਂਦੀ ਹੈ। ਪਾਣੀ ਵੱਧ ਤੋਂ ਵੱਧ, ਫਾਸਟ ਫੂਡ ਬੰਦ ਕਰ ਦਿਓ ਔਰ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ, ਛੇ ਤੋਂ ਅੱਠ ਘੰਟੇ ਸੌਣਾ ਬਹੁਤ ਜ਼ਰੂਰੀ ਹੈ ਚੌਵੀ ਘੰਟਿਆਂ ਦੇ ਵਿੱਚ ਵਿੱਚ। ਜ਼ਿਆਦਾ ਸੌਂਗੇ ਫਾਇਦਾ ਹੀ ਫਾਇਦਾ ਹੈ। ਜਿੰਨਾ ਲੰਮਾ ਸੌਂਗੇ ਉਨੇ ਵਾਲ ਲੰਬੇ ਹੋਣਗੇ, ਚਿੱਟੇ ਵਾਲ ਵੀ ਰੁਕਣਗੇ, ਝੜਦੇ ਵਾਲ ਵੀ ਰੁਕਣਗੇ ਔਰ ਵਾਲਾਂ ਦੀ ਗਰੋਥ ਲੰਬੀ ਹੋਏਗੀ। ਇਹ ਚੀਜ਼ਾਂ ਉਹ ਹੈ ਜੋ ਤੁਸੀਂ ਬਿਨਾਂ ਮੈਡੀਸਨ ਤੋਂ, ਬਿਨਾਂ ਟਿਪਸ ਤੋਂ ਕਰਨੀਆਂ ਹੈ। ਪਾਣੀ ਵੱਧ ਤੋਂ ਵੱਧ, ਫਾਸਟ ਫੂਡ ਔਰ ਜਿਹੜਾ ਸੌਣ ਦਾ ਕੰਮ। ਔਰ ਡਿਪਰੈਸ਼ਨ, ਸੋਚੋ ਘੱਟ। ਜਿੰਨਾ ਲੋਕਾਂ ਦੇ ਚਿੱਟੇ ਵਾਲ ਆ ਨਾ, ਉਮਰ ਤੋਂ ਪਹਿਲਾਂ ਚਿੱਟੇ ਵਾਲ ਆ ਜਾਂਦੇ ਆ। ਸਭ ਤੋਂ ਵੱਡੀ ਸਮੱਸਿਆ ਹੀ ਜ਼ਿਆਦਾ ਸੋਚਣ ਨਾਲ ਹੁੰਦੀ ਹੈ, ਕਿਉਂਕਿ ਜ਼ਿਆਦਾ ਓਵਰ ਸੋਚਦੇ ਆ। ਨਿੱਕੀ ਨਿੱਕੀ ਗੱਲ ਹੈ ਦਿਲ ਤੇ ਲਾਈ ਰੱਖਣੀ, ਜਿੱਦਾਂ ਇਹ ਭਮੀਰੀ ਘੁੰਮਦੀ ਹੈ ਨਾ, ਇੱਦਾਂ ਸਾਰਾ ਦਿਨ ਦਿਮਾਗ ਦੇ ਵਿੱਚ ਗੱਲਾਂ ਘੁੰਮਦੀਆਂ ਰਹਿੰਦੀਆਂ। ਸੋਚਣਾ ਸਹੀ ਕਰੋ, ਚੰਗਾ ਸੋਚੋ। ਦੂਜਾ ਕੰਮ ਕੀ ਕਰਨਾ ਹੈ ਕਿ ਬਾਜ਼ਾਰ ਦੇ ਵਿੱਚੋਂ ਕੁਝ ਚੀਜ਼ਾਂ ਲੈ ਕੇ ਆਉਣੀਆਂ ਆਪਾਂ। ਸਾਈਕਲ ਚੱਕੋ, ਕਾਰ ਚੱਕੋ, ਮੋਟਰਸਾਈਕਲ ਚੱਕੋ, ਬੱਸ ਤੇ ਬਹਿ ਜਾਓ, ਆਟੋ ਤੇ ਜਾਓ, ਪੰਸਾਰੀ ਦੀ ਦੁਕਾਨ ਤੇ ਜਾਓ। ਉੱਥੇ ਜਾ ਕੇ ਆਮਲਾ, ਆਮਲਾ ਚਲੋ ਤੁਹਾਨੂੰ ਸਬਜ਼ੀ ਵਾਲੀ ਰੇਹੜੀ ਤੋਂ ਮਿਲ ਜਾਏਗਾ, ਆਮਲਾ, ਬ੍ਰਹਮੀ ਔਰ ਕੜੀ ਪੱਤਾ, ਮੇਥੀ ਦਾਣਾ ਔਰ ਨਾਰੀਅਲ ਦਾ ਤੇਲ। ਹੁਣ ਕੀ ਕਰਨਾ, ਔਰ ਸੌਰੀ ਪਿਆਜ਼ ਤਾਂ ਰਹਿ ਹੀ ਗਏ, ਪਿਆਜ਼ ਵੀ ਲੈ ਕੇ ਆਉਣੇ। ਵੈਸੇ ਤਾਂ ਮੈਨੂੰ ਲੱਗਦਾ ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੀ ਮਿਲ ਜਾਣੀਆਂ, ਅਗਰ ਜਿਹੜੀਆਂ ਨਹੀਂ ਮਿਲਣੀਆਂ ਉਹ ਪੰਸਾਰੀ ਦੀ ਦੁਕਾਨ ਜਿੰਦਾਬਾਦ। ਦੋ ਸੌ ਗ੍ਰਾਮ ਨਾਰੀਅਲ ਦਾ ਤੇਲ, ਸੌ ਗ੍ਰਾਮ ਪਿਆਜ਼, ਸੌ ਗ੍ਰਾਮ ਆਮਲਾ, ਸੌ ਗ੍ਰਾਮ ਬ੍ਰਹਮੀ, ਸੌ ਗ੍ਰਾਮ ਕੜੀ ਪੱਤਾ। ਕਈ ਵਾਰੀ ਕੜੀ ਪੱਤਾ ਤੁਹਾਨੂੰ ਤਾਜ਼ਾ ਅਗਰ ਨਾ ਮਿਲੇ ਤਾਂ ਸੁੱਕਾ ਕੜੀ ਪੱਤਾ ਲੈ ਲਓ, ਔਰ ਮੇਥੀ ਦਾਣਾ। ਹੁਣ ਤੁਸੀਂ ਸੋਚੋਗੇ ਕਿ ਤੇਲ ਨਾਲੋਂ ਜ਼ਿਆਦਾ ਚੀਜ਼ਾਂ ਵੱਧ ਗਈਆਂ। ਇਹਦੇ 'ਚ ਆਪਾਂ ਓਲੀਵ ਆਇਲ, ਜੈਤੂਨ ਦਾ ਤੇਲ ਵੀ ਪਾਉਣਾ ਹੈ, ਘੱਟੋ ਘੱਟ ਤਿੰਨ ਸੌ ਐਮ ਐਲ, ਦੋ ਸੌ ਐਮ ਐਲ ਨਾਰੀਅਲ ਦਾ ਤੇਲ, ਤਿੰਨ ਸੌ ਐਮ ਐਲ ਜੈਤੂਨ ਓਲੀਵ ਆਇਲ ਔਰ ਬਾਕੀ ਜਿਹੜੀਆਂ ਤੁਹਾਨੂੰ ਮੈਂ ਚੀਜ਼ਾਂ ਦੱਸੀਆਂ, ਸਾਰੀਆਂ ਚੀਜ਼ਾਂ ਮੈਂ ਸਾਈਡ ਤੇ ਲਿਖ ਕੇ ਵੀ ਲਾ ਦਾਂਗਾ ਤਾਂ ਕਿ ਤੁਹਾਨੂੰ ਆਸਾਨੀ ਨਾਲ ਸਮਝ ਲੱਗ ਜਾਣ। ਤੇਲ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਪਾ ਲਓ, ਮੇਥੀ ਦਾਣਾ ਪਾ ਲਓ, ਕੜੀ ਪੱਤਾ ਪਾ ਲਓ, ਬ੍ਰਹਮੀ ਪਾ ਲਓ ਔਰ ਆਮਲਾ ਕੱਟ ਕੇ ਪਾ ਲਓ, ਪਿਆਜ਼ ਕੱਟ ਕੇ ਪਾ ਲਓ। ਤੇਲ ਨੂੰ ਮੱਠੀ ਮੱਠੀ ਅੱਗ ਤੇ ਉਬਾਲਣਾ, ਗਰਮ ਕਰਨਾ, ਉਦੋਂ ਤੱਕ ਉਬਾਲਣਾ ਜਦੋਂ ਤੱਕ ਤੇਲ ਲਾਲੀ ਨਾ ਫੜ ਜੇ। ਲਾਲੀਪਨ ਦੇ ਵਿੱਚ ਹੋ ਜਾਏਗਾ। ਜਦੋਂ ਤੇਲ ਲਾਲੀਪਨ ਦੇ ਵਿੱਚ ਹੋ ਜਾਏਗਾ, ਘੱਟੋ ਘੱਟ ਟਾਈਮ ਲੱਗੇਗਾ ਪਰ ਕੰਮ ਤੁਹਾਡਾ ਤਸੱਲੀ ਬਖਸ਼ ਹੋਏਗਾ। ਜਦੋਂ ਡੇਢ ਤੋਂ ਦੋ ਘੰਟੇ ਬਾਅਦ ਤੇਲ ਤੁਹਾਡਾ ਲਾਲੀ ਫੜ ਜਾਏਗਾ, ਉਸ ਤੋਂ ਬਾਅਦ ਤੇਲ ਨੂੰ ਪੁਣ ਕੇ ਕੱਚ ਦੀ ਬੋਤਲ 'ਚ ਪਾ ਲਿਓ। ਹੁਣ ਕੀ ਕੰਮ ਕਰਨਾ, ਇਹ ਤੇਲ ਹਜੇ ਤਿਆਰ ਨਹੀਂ ਹੋਇਆ। ਬਾਜ਼ਾਰ ਦੇ ਵਿੱਚੋਂ ਰੋਜ਼ ਮੇਰੀ ਰੋਜ਼ਮੇਰੀ ਆਇਲ ਦੇ ਡ੍ਰੌਪਸ ਮਿਲ ਜਾਂਦੇ ਆ। ਇੱਕ ਚਮਚ ਇਹ ਤੇਲ ਦਾ, ਜਿੱਡਾ ਕਿ ਤੁਹਾਡਾ ਸਿਰ ਹੈ, ਇੱਕ ਚਮਚ ਲੈ ਲਓ, ਦੋ ਚਮਚ ਲੈ ਲਓ, ਇੱਕ ਚਮਚ ਦੋ ਤਿੰਨ ਡ੍ਰੌਪ ਰੋਜ਼ਮੇਰੀ ਦੇ ਮਿਕਸ ਕਰ ਲਓ, ਸਿਰ ਤੇ ਲਾਓ। ਇੱਦਾਂ ਦਾ ਕਦੇ ਵਾਸਤੇ ਵੀ ਤੇਲ ਨੂੰ ਇੱਦਾਂ ਨਹੀਂ ਝੱਸੀਦਾ, ਇੱਦਾਂ ਕਰਨਾ ਪਿਆਰ ਨਾਲ, ਪੂਰੇ ਸਰੂਰ ਨਾਲ ਕਰਨਾ ਹੈ, ਇੱਦਾਂ ਇੱਦਾਂ ਕਰੀ ਚਲੋ।
ਪੰਜ ਤੋਂ ਦਸ ਮਿੰਟ ਮਸਾਜ ਕਰੋ, ਪੈ ਜਾਓ। ਸੁਬਾਹ ਉੱਠ ਕੇ ਸਿੰਪਲ ਪਾਣੀ ਨਾਲ ਸਿਰ ਧੋ ਲੈਣਾ ਹੈ। ਜਿੱਦਾਂ ਔਰਤਾਂ ਦਾ ਕੰਮ ਹੁੰਦਾ, ਹਫ਼ਤੇ 'ਚ ਦੋ ਤੋਂ ਤਿੰਨ ਵਾਰੀ ਹੈੱਡ ਵਾਸ਼ ਕਰਦੀਆਂ, ਸਿਰ ਧੋਂਦੀਆਂ, ਬੰਦੇ ਤਾਂ ਰੋਜ਼ ਹੀ ਕਰ ਲੈਂਦੇ ਆ। ਔਰਤਾਂ ਨੇ ਹਫ਼ਤੇ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਇਹ ਤੇਲ ਲਾਉਣਾ ਹੈ, ਬੰਦਿਆਂ ਨੇ ਰੋਜ਼ਾਨਾ ਲਾਉਣਾ ਹੈ। ਲਗਾਤਾਰ ਪੰਜ ਤੋਂ ਛੇ ਮਹੀਨੇ ਲਾਓ। ਜਿਹੜੀ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਕਹੀ ਹੈ, ਲੰਮੇ ਲੰਮੇ ਵਾਲ, ਗੁੱਤਾਂ ਤੁਹਾਡੀਆਂ ਪੈਰਾਂ ਤੱਕ ਜਾਣਗੀਆਂ। ਬੰਦੇ ਹੋ ਜੇ ਗੁੱਤਾਂ ਕਰ, ਨਹੀਂ ਨਹੀਂ ਮਜ਼ਾਕ ਕਰ ਰਿਹਾ, ਔਰ ਤੁਹਾਡੇ ਵੀ ਵਾਲ ਬਹੁਤ ਲੰਬੇ ਹੋਣਗੇ। ਇਸ ਜਾਣਕਾਰੀ ਨੂੰ ਹਰ ਇਨਸਾਨ ਤੱਕ ਪਹੁੰਚਾਉਣ ਦਾ ਕੰਮ ਤੁਹਾਡਾ ਹੈ। ਮੈਂ ਤੁਹਾਨੂੰ ਜਿਹੜੀ ਚੀਜ਼ ਦੱਸੀ ਆ, ਇੱਕ ਸੌ ਦਸ ਪਰਸੈਂਟ ਇਹ ਕੰਮ ਕਰੇਗੀ ਹੀ ਕਰੇਗੀ, ਇਹਦਾ ਕੋਈ ਨੁਕਸਾਨ ਨਹੀਂ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਘਰ ਘਰ ਆ ਇਨਸਾਨ ਪੈਦਾ ਹੋਣ ਤੋਂ ਬਚ ਸਕੇ। ਇਹ ਇੱਕ ਨੇ ਭੁਚਾਲ ਪਾਇਆ ਹੋਇਆ ਏ, ਜੇ ਘਰ ਘਰ ਹੋਰ ਪੈਦਾ ਹੋ ਗਏ ਤਾਂ ਦੁਨੀਆ ਦਾ ਸਤਿਆਨਾਸ਼ ਹੋ ਜਾਏਗਾ। ਸਤਿ ਸ਼੍ਰੀ ਅਕਾਲ।